ਸਵਾਗਤ ਹੈ ਕਿਸਾਨ ਵੀਰੋ ਤੁਹਾਡਾ SIDAK Dairy farming ਦੇ ਵਿੱਚ। ਕਿਸਾਨ ਵੀਰੋ, ਅੱਜ ਜਿਹੜੀ ਵੀਡੀਓ ਬਣਾ ਰਹੇ ਆ ਪਿੰਡ ਜੰਗੀ ਰਾਣਾ, ਇਹ ਪਿੰਡ ਜ਼ਿਲ੍ਹਾ ਬਠਿੰਡੇ ਦਾ, ਨੇੜੇ ਇਹਦੇ ਪਿਉਰੀ ਤੇ ਬੱਲੂਆਣਾ ਰਹਿ ਜਾਂਦਾ ਹੈ। ਸੋ ਜੰਗੀ ਰਾਣੇ ਪਿੰਡ ਦੇ ਵਿੱਚੋਂ ਵੀਡੀਓ ਬਣਾ ਰਹੇ ਆ। ਵੈਸੇ ਇਧਰਲੇ ਪਾਸੇ ਲੰਬੀ ਬਾਦਲ ਜਾਂ ਗਿੱਦੜਬਾਹਾ, ਇਹ ਵੀ ਏਰੀਆ ਇਹਦੇ ਨੇੜ ਤੇੜ ਦਾ ਹੈ। ਸੋ ਅੱਜ ਜਿਹੜੇ ਘਰ 'ਚ ਵੀਡੀਓ ਬਣਾ ਰਹੇ ਹਾਂ ਦੋਸਤੋ, ਬਾਈ ਜੀ ਹੋਰਾਂ ਕੋਲ ਗਾਵਾਂ ਦੁੱਧ ਤੇ ਕਾਫੀ ਸਾਰੀਆਂ ਰੱਖੀਆਂ ਹੋਈਆਂ। ਅੱਜ ਜਿਹੜੀ ਵੀਡੀਓ ਬਣਾ ਰਹੇ ਹਾਂ ਇਹਦੇ 'ਚ ਤਿੰਨ ਨਾਗ ਇਹਨਾਂ ਨੇ ਵਿਕਾਊ ਕੀਤੇ ਆ, ਜਿਨ੍ਹਾਂ 'ਚ ਅਸਰ ਗੱਭਣ ਵੈੜ ਸਾਹਮਣੇ ਤੁਸੀਂ ਦੇਖ ਰਹੇ ਹੋ, ਇੱਕ ਹੋਰ ਵੈੜ ਇਧਰਲੇ ਪਾਸੇ ਇਹ ਵੀ ਗੱਭਣ ਹੈ, ਦੋ ਨਾਗ ਇਹ ਜਿਹੜੇ ਹਜੇ ਟਾਈਮ ਲੈਂਦੇ ਆ ਸੂਣ 'ਚ, ਤੇ ਇੱਕ ਗਾਂ ਬਿਲਕੁਲ ਹਾਜ਼ਰ ਦਿੰਦੀ ਹੈ ਜਿਹੜੀ ਹੋਰ ਥੋੜੇ ਟਾਈਮ ਤੱਕ, ਹੋਰ ਥੋੜੇ ਦਿਨਾਂ ਦੇ ਵਿੱਚ ਇਹਨੇ ਸੂ ਪੈਣਾ, ਤੇ ਚੰਗੇ ਦੁੱਧ ਵਾਲੀ ਇਹ ਗਾਂ। ਸੋ ਵੀਡੀਓ ਨੂੰ ਐਂਡ ਤੱਕ ਦੇਖਿਓ, ਪਸ਼ੂ ਜਿਹੜਾ ਤੁਹਾਨੂੰ ਜੱਚ ਗਿਆ ਉਹਦੀ ਤਸੱਲੀ ਤੁਸੀਂ ਕਰੋਗੇ। ਨੰਬਰ ਸਕਰੀਨ ਉੱਤੇ ਬਾਈ ਦਾ ਚੱਲਦਾ ਰਹਿਣਾ, ਆਪਦੀ ਸਮਝ ਨਾਲ ਆ ਕੇ ਤੇ ਫੁੱਲ ਤਸੱਲੀ ਕਰਕੇ ਖਰੀਦ ਕੇ ਲੈ ਜਾਓ। ਆਓ ਡਿਟੇਲ ਪਹਿਲਾਂ ਪੁੱਛਦੇ ਹਾਂ ਬਾਈ ਤੋਂ, ਜਿਹੜੀ ਇਹ ਗਾਂ ਚੰਗੇ ਦੁੱਧ ਵਾਲੀ ਜਿਹੜੀ ਸੂਣ ਵਾਲੀ ਹੈ, ਇਹਦੇ ਤੋਂ ਸ਼ੁਰੂਆਤ ਕਰਦੇ ਹਾਂ ਤੇ ਉਸ ਤੋਂ ਬਾਅਦ ਚ ਦੋ ਵਹਿੜਾਂ ਤੁਹਾਨੂੰ ਹੋਰ ਮੈਂ ਇਸੇ ਵੀਡੀਓ 'ਚ ਦਿਖਾ ਦੂੰਗਾ। ਮਿਲਦੇ ਹਾਂ ਬਾਈ ਨੂੰ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਨਾਮ ਆਪਣਾ ਦੱਸ ਦਿਓ ਵੀਰੇ।
ਗੁਲਾਬ ਸਿੰਘ ਬਾਈ।
ਗੁਲਾਬ ਬਾਈ, ਅੱਜ ਆਪਾਂ ਤਿੰਨ ਨਾਗ ਵਿਕਰੀ ਵਾਲੇ ਇੱਥੇ ਦਿਖਾਉਣੇ ਆ।
ਹਾਂਜੀ ਬਾਈ।
ਜਿਹੜੀ ਪਹਿਲੇ ਨੰਬਰ ਤੇ ਗਾਂ ਹੈ, ਕਿੰਨਵਾਂ ਸੂਆ ਸੂੰਦੀ ਹੈ?
ਇਹ ਬਾਈ ਦੂਜਾ ਸੂਆ ਸੂੰਦੀ ਆ।
ਘਰ ਦੀ ਹੈ ਇਹ?
ਘਰ ਦੀ ਵੈੜ ਆ ਬਾਈ। ਹਾਂ
ਠੀਕ ਹੈ। ਅੱਛਾ ਬਾਈ, ਕਿੰਨੇ ਦਿਨ ਲਊਗੀ ਸੂਣ ਚ ਇਹ?
ਬਾਈ ਸੋਲਾਂ ਤਰੀਕ ਨੂੰ ਦਿਨ ਪੂਰੇ ਆ।
ਸੋਲਾਂ ਨੂੰ?
ਹਾਂ।
ਅੱਜ ਤਰੀਕ ਤੇਰਾਂ ਹੈ, ਤਿੰਨ ਦਿਨ ਪਏ ਆ ਨੌ ਮਹੀਨੇ ਪੂਰੇ ਹੋਣ ਚ।
ਤੇਰਾਂ ਹੋ ਗਈ ਬਾਈ। ਹਾਂ ਬਾਈ।
ਸੀਮਨ ਡਿਟੇਲ ਇਹਦੀ ਕੋਈ ਬਾਈ?
ਸੀਮਨ ਬਾਈ ਆਪ ਇਹ ਚਾਲੀ ਇੱਕ ਸੌ ਸੋਲਾਂ ਦੀ ਹੈ, ਲੱਗਿਆ ਇਹਦੇ ਸਟ੍ਰਾਈਕਰ ਏ ਬੀ ਐਸ ਦਾ।
ਹੂੰ, ਸਟ੍ਰਾਈਕਰ ਦਾ।
ਹਾਂ,
ਠੀਕ ਹੈ। ਅੱਛਾ ਬਾਈ, ਦੁੱਧ ਦਾ ਰਿਕਾਰਡ ਪਹਿਲੇ ਸੂਏ ਦਾ?
ਦੁੱਧ ਬਾਈ ਛੱਤੀ ਸੈਂਤੀ ਲੀਟਰ ਸੀਗਾ ਪਹਿਲਾਂ ਦਾ।
ਠੀਕ ਹੈ।
ਹਾਂ,
ਗੁਲਾਬ ਬਾਈ, ਰੇਟ ਕੀ ਰਹੂਗਾ ਇਹਦਾ?
ਰੇਟ ਬਾਈ ਫੋਨ ਤੇ ਕਰ ਲਾਂਗੇ।
ਤੋਰ ਦਈਏ ਇਹਨੂੰ। ਦੋਸਤੋ ਰੇਟ ਫੋਨ ਤੇ ਰਹੂ। ਛੱਤੀ ਸੈਂਤੀ ਕਿਲੋ ਪਹਿਲਾਂ ਨੇ ਦੁੱਧ ਪਾਇਆ, ਸੂਆ ਦੂਜਾ ਹੈ। ਸੀਮਨ ਡਿਟੇਲ ਸਿੱਕੇ ਵੀ ਹੈ ਬਾਈ ਹੋਰਿਆਂ ਕੋਲ ਜਿਹੜੇ ਸੀਮਨ ਸਟਰਾ ਹੁੰਦੇ ਆ। ਖੈਰ ਤੁਸੀਂ ਗਾਂ ਨੂੰ ਦੇਖਣਾ ਤੇ ਗਾਂ ਦੇ ਢਾਂਚੇ ਨੂੰ ਦੇਖਣਾ, ਦੁੱਧ ਕਿੰਨਾ ਚੋਲੋਗੇ ਤੁਹਾਡੀ ਸਾਂਭ ਸੰਭਾਲ ਹੈ। ਵੈਸੇ ਹਾਈਟ ਚੰਗੀ ਹੈ, ਲੰਬਾਈ ਫੁੱਲ ਹੈ, ਪਸਲੀਆਂ ਦੇ ਵਿੱਚ ਜਿਹੜੀ ਵਿੱਥੀ ਹੈ ਉਹ ਗੈਪ ਉਹ ਵੀ ਕਾਫੀ ਚੰਗੀ ਦਿਸਦੀ ਹੈ, ਦੂਰੀ ਜਿਹੜੀ ਪਸਲੀ ਤੋਂ ਪਸਲੀ ਦੀ ਹੈ। ਹਵਾਨਾ ਤੁਸੀਂ ਇਹਦਾ ਦੇਖ ਲਓ, ਹਜੇ ਤਿੰਨ ਦਿਨ ਪਏ ਆ ਨੌ ਮਹੀਨੇ ਪੂਰੇ ਹੋਣ ਚ, ਕੁਛ ਦਿਨ ਪਸ਼ੂ ਉੱਤੇ ਵੀ ਲੈ ਜਾਂਦਾ।
ਬਸ ਬਸ ਬਾਰੀ ਕਰ ਲਾ।
ਇਧਰ ਬਾਹਰ ਦੂਜੇ ਘਰੇ ਪਸ਼ੂ ਜਿਹੜੇ ਕੁਛ ਵੈੜਾਂ ਜਿਹੜੀਆਂ ਉਹ ਬਾਈ ਨੇ ਖੁੱਲੀਆਂ ਛੱਡੀਆਂ ਹੋਈਆਂ, ਤੇ ਇਹ ਉਧਰ ਨੂੰ ਇਹ ਭੱਜਦੀ ਹੈ ਕਰਮ ਵਾਲੀ। ਗੁਲਾਬਾ ਜਾਣ ਦੇ ਬਾਈ ਅੱਗੇ ਨੂੰ। ਸੋ ਇਹ ਵੈੜ ਦੇਖੋ ਦੋਸਤੋ, ਜਿਹਨੂੰ ਚੰਗੀ ਲੱਗੇ ਤਾਂ ਦੋਨੇ ਪਾਸੇ ਨਾੜਾਂ ਹਵਾਨੇ ਤੇ ਸੋਹਣੀਆਂ ਦਿਸਦੀਆਂ। ਦੁੱਧ ਚੰਗੇ ਵਾਲੀ ਇਹ ਵੈੜ ਹੈ, ਕਿਉਂਕਿ ਪਹਿਲੇ ਸੂਏ ਛੱਤੀ ਸੈਂਤੀ ਲੀਟਰ ਨੇ ਦੁੱਧ ਪਾਇਆ। ਕਮਾਲ ਆ ਬਾਈ ਵਾਪਸ।
ਸੋ ਜਿਹਨੂੰ ਪਸੰਦ ਆਵੇ ਦੋਸਤੋ, ਤੇ ਦੂਜੇ ਸੂਏ ਵੈੜ ਨੇ ਸੂਣਾ, ਸਟ੍ਰਾਈਕਰ ਬੁੱਲ ਦਾ ਇਹਦੇ ਸੀਮਨ ਲੱਗਾ ਹੋਇਆ। ਬੱਚਾ ਕੀ ਦੇਊਗੀ ਇਹ ਪ੍ਰਮਾਤਮਾ ਨੂੰ ਪਤਾ, ਪਰ ਜਿਹਨੇ ਖਰੀਦ ਲਈ ਉਹਦੇ ਘਰੇ ਬਰੀਡ ਜ਼ਰੂਰ ਤਿਆਰ ਹੋ ਜਾਊਗੀ। ਹਜੇ ਹਵਾਨੇ ਦੇ ਵਿੱਚ ਸਪੇਸ ਬਹੁਤ ਪਈ ਹੈ। ਹਵਾਨੇ ਦਾ ਸਾਈਜ਼ ਜੇ ਦੇਖਦੇ ਹਾਂ ਤਾਂ ਅਗਾੜੀ ਇਹਦੀ ਡੇਢ ਗਿੱਠ ਵਾਂਗੂ ਹੀ ਹੈ ਤੇ ਬਾਕੀ ਪਛਾਣ ਨੂੰ ਵੀ ਹਵਾਨਾ ਚੰਗਾ ਆਉਂਦਾ। ਕੋਲ ਆ ਕੇ ਤੁਸੀਂ ਇਹਨੂੰ ਦੇਖਣਾ, ਪਰਖਣਾ ਤੇ ਪਾਸ ਕਰਨਾ।
ਫੁੱਲ ਭਰ ਕੇ ਸੂਗੀ ਬਈ, ਹਜੇ ਢਿੱਲਾਂ ਬਹੁਤ ਪਈਆਂ।
ਹੂੰ ਸਹੀ, ਸਪੇਸ ਹਜੇ ਫੁੱਲ ਪਈ ਹੈ। ਇਸ ਸਾਈਡ ਤੋਂ ਵੀ ਇਹਦਾ ਹਵਾਨਾ ਦੇਖੋ ਤੁਸੀਂ। ਸੋ ਇਹ ਪਹਿਲੇ ਨੰਬਰ ਤੇ ਦੋਸਤੋ ਗਾਂ ਜਿਹੜੀ ਵਿਕਰੀ ਵਾਲੀ, ਦੋ ਵਹਿੜਾਂ ਵੀ ਬਾਈ ਨੇ ਵੇਚਣੀਆਂ ਹੈ। ਗੁਲਾਬ ਬਾਈ, ਜਿਹੜੀ ਇਹ ਦੋ ਨੰਬਰ ਤੇ ਵਹਿੜ ਹੈ, ਇਹ ਦੰਦੋਂ ਕਿਵੇਂ ਹੈ ਤੇ ਕਿੰਨੇ ਚਿਰ ਦੀ ਗੱਭਣ?
ਦੰਦੋਂ ਬਈ ਦੋ ਦੰਦ ਆ ਇਹ।
ਠੀਕ ਹੈ,
ਲੱਗਿਆ ਇਹਦੇ ਬਈ ਆਪਣੇ ਕੋਲੇ ਤਾਂ ਗਾਂ ਤੋਂ ਆਈ ਆ, ਅੱਜ ਸੁਬਾਹ ਹੀ ਆਈ ਆ।
ਠੀਕ ਹੈ,
ਲੱਗਿਆ ਇਹਦੇ ਸੈਗ ਦਾ ਪੰਜਾਹ ਜ਼ੀਰੋ ਬਾਹਠ ਅਗਲੇ ਦੇ ਦੱਸਣ ਮੁਤਾਬਕ, ਆਪਦਾ ਕੋਈ ਡਿਟੇਲ ਨਹੀਂ ਇਹਦੀ।
ਠੀਕ ਹੈ।
ਦੋ ਦੰਦ ਆ ਤੇ ਇਹਦੇ ਪੰਜ ਤਰੀਕ ਨੂੰ ਐਸੇ ਨੌਵੇਂ ਮਹੀਨੇ ਦੀ ਨੂੰ ਪੰਜ ਮਹੀਨਿਆਂ ਦੀ ਗੱਭਣ ਹੋ ਗਈ ਪੂਰੀ, ਇਹ ਛੇਵਾਂ ਚੱਲ ਪਿਆ ਬਈ ਇਹਨੂੰ।
ਛੇਵਾਂ ਮਹੀਨਾ ਲੱਗਾ ਹੋਇਆ।
ਹਾਂ, ਆਪਾਂ ਚੈੱਕ ਪਾਸ ਕਰਾ ਕੇ ਲਿਆਂਦੀ ਆ ਬਈ, ਅਗਲਾ ਆਪਦੀ ਤਸੱਲੀ ਕਰਕੇ ਲੈ ਕੇ ਜਾਵੇ।
ਠੀਕ ਹੈ,
ਆਪਣੀ ਘਰ ਘਰ ਦੀ ਗਾਰੰਟੀ, ਅਗਲਾ ਆਪਦੇ ਹਿਸਾਬ ਨਾਲ ਦੇਖ ਕੇ ਲੈ ਲੇ।
ਠੀਕ ਹੈ, ਓਕੇ। ਸੋ ਦੋਸਤੋ ਪੰਜ ਮਹੀਨਿਆਂ ਦੀ ਗੱਭਣ ਹੋ ਗਈ, ਛੇਵਾਂ ਲੱਗ ਗਿਆ, ਦੋ ਦੰਦ, ਹਾਈਟ ਲੈਂਥ ਚੰਗੀ ਹੈ। ਤੋਰ ਦਈਏ ਬਾਈ ਇਹਨੂੰ ਵੀ। ਅੱਜ ਹੀ ਬਾਈ ਕਹਿੰਦਾ ਲੈ ਕੇ ਆਏ ਆ, ਖਰੀਦ ਕੇ ਲਿਆਂਦਾ ਇਸ ਵੱਛੀ ਨੂੰ ਵੀਰ ਨੇ। ਜਿਹਨੂੰ ਪਸੰਦ ਆਵੇ ਤਾਂ ਤੁਸੀਂ ਪਾਸ ਆਪ ਆ ਕੇ ਕਰਨੀ ਹੈ, ਥਣਾਂ ਵੱਲੋਂ, ਹਵਾਨੇ ਵੱਲੋਂ। ਗੱਭਣ ਵੀ ਤੁਸੀਂ ਚੈੱਕ ਇੱਥੇ ਕਰਵਾ ਸਕਦੇ ਹੋ। ਘਰ ਦੀ ਬਾਈ ਕਹਿੰਦਾ ਗਰੰਟੀ ਹੈ, ਤੋਂ ਬਾਅਦ ਚ ਕੋਈ ਗਰੰਟੀ ਨਹੀਂ ਹੈ। ਸੋ ਢਾਂਚਾ ਇਹਦਾ ਤੁਸੀਂ ਵੇਖ ਲਓ। ਇਹ ਦੋ ਦੰਦ ਵੱਛੀ ਹੈ। ਰੇਟ ਫੋਨ ਤੇ ਹੀ ਹੈ ਤਿੰਨਾਂ ਪਸ਼ੂਆਂ ਦੇ ਜਿਹੜੇ ਤਿੰਨ ਬਾਈ ਨੇ ਵੇਚਣੇ। ਸੋ ਸੋਹਣਾ ਢਾਂਚਾ ਦੀਂਦਾ ਦੋਸਤੋ, ਬਾਕੀ ਕੋਲੋਂ ਆ ਕੇ ਪਾਸ ਕਰ ਲਿਓ ਜਿਹਨੂੰ ਚੰਗੀ ਲੱਗੇ ਵੱਛੀ। ਡਾਕਟਰ ਵੀਰ ਵੀ ਆਪ ਦਾ ਹੀ ਲੈ ਕੇ ਆਇਓ ਤਾਂ ਚੈੱਕ ਤੁਸੀਂ ਇੱਥੋਂ ਕਰਵਾ ਕੇ ਹੀ ਲੈ ਜਾਓ। ਸੋ ਪੰਜਾਂ ਦੀ ਗੱਭਣ, ਛੇਵਾਂ ਇਹਨੂੰ ਲੱਗਾ ਹੋਇਆ। ਦੋ ਨੰਬਰ ਦੇ ਉੱਤੇ ਤੁਹਾਨੂੰ ਇਹ ਵੱਛੀ ਜਿਹੜੀ ਅਸਰ ਗੱਭਣ ਹੈ ਉਹ ਦਿਖਾ ਰਹੇ ਸੀ। ਇਸ ਤਰੀਕੇ ਦਾ ਹਵਾਨਾ ਇਹਨੇ ਬਣਾਉਣਾ ਸ਼ੁਰੂ ਕੀਤਾ ਹੈ। ਇੱਕ ਹੋਰ ਵਹਿੜ ਹੈ ਦੋਸਤੋ ਇਹਦੋਂ ਅੱਗੇ ਵਿਕਰੀ ਵਾਲੀ। ਗੁਲਾਬ ਭਾਈ, ਤਿੰਨ ਨੰਬਰ ਤੇ ਜਿਹੜੀ ਵੱਛੀ ਹੈ ਇਹ ਦੰਦੋਂ ਕਿਵੇਂ ਹੈ?
ਇਹ ਵੀ ਬਈ ਦੋ ਦੰਦ ਦਾ ਦੰਦੋਂ।
ਹੂੰ
ਇਹ ਆਪਣੇ ਕੋਲੇ ਘਰੂ ਵੱਛੀ ਆ ਇਹ।
ਠੀਕ ਹੈ,
ਇਹਦੀ ਮਾਂ ਆਪਾਂ ਲੈ ਕੇ ਆਏ ਸੀਗੇ ਮੰਡੀ ਤੋਂ ਡੱਬ ਵਾਲੀ ਤੋਂ, ਉਹਦਾ ਸੀਗਾ ਬਈ ਚੌਂਤੀ ਪੈਂਤੀ ਲੀਟਰ ਦੁੱਧ।
ਠੀਕ ਹੈ।
ਇਹਦੀ ਸੀਮਨ ਡਿਟੇਲ ਆਪਾਂ ਨੂੰ ਕੋਈ ਨਹੀਂ ਵੀ ਅਗਲੇ ਨੇ ਕਿਹੜਾ ਲਵਾਇਆ। ਇਹਦੇ ਕਾਸਾਨੋਵਾ ਲੱਗਿਆ
ਇਹ ਤਾਂ ਆਪਦੇ ਹੱਥੀਂ ਏਆਈ ਕਰਾਈ ਕਾਸਾ ਨੂੰ।
ਇਹਦੇ। ਹਾਂ ਬਾਈ, ਇਹਦੇ ਕਾਸਾਨੋਵਾ ਲੱਗਿਆਗਾ।
ਹੂੰ
ਇਹਨੂੰ ਅੱਜ ਸੱਤ ਮਹੀਨੇ ਤੇ ਇੱਕ ਦਿਨ ਦੀ, ਸੱਤ ਮਹੀਨੇ ਪੂਰੇ ਹੋ ਗਏ, ਅੱਠਵਾਂ ਮਹੀਨਾ ਚੱਲ ਪਿਆ ਇਹਦਾ।
ਠੀਕ ਹੈ, ਅੱਠਵਾਂ ਚੱਲ ਪਿਆ, ਦੋ ਮਹੀਨੇ ਰਹਿ ਗਏ ਸੂਣ ਚ ਇਹਦੇ ਤਾਂ।
ਹਾਂ, ਦੂਜੇ ਮਹੀਨੇ ਦੀ ਬਾਰਾਂ ਤਰੀਕ ਨੂੰ ਇਹਦੇ ਬਈ ਇਹ ਆਹੀ ਹੋਈ ਆ।
ਠੀਕ ਹੈ, ਓਕੇ। ਸੋ ਦੋਸਤੋ ਸੱਤ ਮਹੀਨੇ ਕੰਪਲੀਟ, ਅੱਠਵਾਂ ਚੱਲ ਪਿਆ। ਥੋੜਾ ਕ੍ਰਾਸ ਬਰੀਡ ਹੈ ਪਰ ਰੰਗ ਰੂਪ ਬੜਾ ਸੋਹਣਾ।
ਢਾਂਚਾ ਦੇਖੋ ਇਹਦਾ, ਦੋ ਮਹੀਨੇ ਬਾਕੀ ਹੈ। ਇਹ ਵਹਿੜਾਂ ਤੁਹਾਨੂੰ ਨਾਲ ਦਿਖਾਤੀਆਂ, ਜਿਹਨੂੰ ਪਸੰਦ ਆਉਂਦੀਆਂ ਖਰੀਦ ਲਿਓ, ਬਾਈ ਨੇ ਵੇਚਣੀਆਂ, ਤੇ ਨਹੀਂ ਫਿਰ ਵੀਰ ਕਹਿੰਦਾ ਸੀ ਵੀ ਇਹ ਫਿਰ ਤਿਆਰ ਹੋਈਆਂ ਉਦੋਂ ਦੇਖਾਂਗੇ ਇਹਨਾਂ ਨੂੰ ਵੇਚਣ ਬਾਰੇ। ਸੋ ਫਿਲਹਾਲ ਵੈਸੇ ਅਸੀਂ ਪਹਿਲੇ ਨੰਬਰ ਵਾਲੀ ਗਾਂ ਦੀ ਵੀਡੀਓ ਮੇਨ ਬਣਾਉਣੀ ਸੀ, ਪਰ ਇਹ ਵੀ ਦੋ ਨਗ ਬਾਈ ਕਹਿੰਦਾ ਵੀ ਦਿਖਾ ਦਿੰਦੇ ਹਾਂ, ਜੇ ਕੋਈ ਭਰਾ ਇਹਨਾਂ ਤੋਂ ਖਰੀਦ ਕੇ ਦੋ ਮਹੀਨਿਆਂ ਨੂੰ ਕੋਈ ਜਿਵੇਂ ਇਹ ਵਹਿੜ ਖਰੀਦੂਗਾ, ਕੋਈ ਨਫਾ ਲੈ ਸਕਦਾ ਤਾਂ ਆਪਦੀ ਸਮਝ ਨਾਲ ਖਰੀਦ ਲੂਗਾ। ਬੜਾ ਸੋਹਣਾ ਇਹਦਾ ਰੰਗ ਰੂਪ ਹੈ, ਹਵਾਨਾ ਇਹਨੇ ਚੌੜਾ ਰੱਖਿਆ, ਥਣ ਇਹ ਬਹੁਤ ਸੋਹਣੇ ਕੱਢੂਗੀ, ਕਿਉਂਕਿ ਥੋੜਾ ਕ੍ਰਾਸ ਬਰੀਡ ਜਿਹੜਾ ਪਸ਼ੂ ਹੁੰਦਾ ਗਾਵਾਂ ਦੇ ਵਿੱਚ ਖਾਸ ਕਰਕੇ, ਉਹਨਾਂ ਦੇ ਥਣ ਬਹੁਤ ਸੋਹਣੇ ਹੋ ਜਾਂਦੇ ਆ। ਸੋ ਇਸ ਤਰ੍ਹਾਂ ਦਾ ਰੁੱਖ ਹਵਾਨੇ ਦਾ। ਮਹੀਨੇ ਦੋਸਤੋ ਇਹਦੇ ਦੋ ਰਹਿੰਦੇ ਆ ਸੂਣ ਦੇ ਵਿੱਚ, ਅੱਠਵਾਂ ਮਹੀਨਾ ਚੱਲ ਪਿਆ, ਨੌਵਾਂ ਮਹੀਨਾ ਪੂਰਾ ਕਰਕੇ ਗਾਵਾਂ ਜਿਹੜੀਆਂ ਉਹ ਸੂ ਪੈਂਦੀਆਂ। ਸੋ ਇਹ ਨਗ ਟੋਟਲ ਅੱਜ ਦੀ ਵੀਡੀਓ ਦੇ ਤਿੰਨ ਸੀ। ਨੰਬਰ ਸਕਰੀਨ ਉੱਤੇ ਚੱਲੀ ਜਾਂਦਾ ਜਿਹੜੇ ਤੇ ਤੁਸੀਂ ਕਾਲ ਕਰਨੀ ਹੈ। ਫਿਲਹਾਲ ਤੁਹਾਨੂੰ ਮੈਂ ਇਹ ਨਗ ਟੋਟਲ ਜਿਹੜੇ ਉਹ ਤਿੰਨ ਹੀ ਦਿਖਾਉਣੇ ਸੀ। ਧੰਨਵਾਦ ਦੋਸਤੋ ਵੀਡੀਓ ਦੇਖਣ ਵਾਸਤੇ।